ਇਹ ਅਲਮਾਰੀ ਵੀ ਖੁੱਲ੍ਹੀ ਹੈ, ਇੱਧਰ ਵੀ ਫਰਦਾਂ ਬਣਦੀਆਂ ਪਈਆਂ। ਇਹ ਸਾਰਾ ਸਰਕਾਰੀ ਰਿਕਾਰਡ ਆ ਜਿਹੜਾ ਪ੍ਰਾਈਵੇਟ ਮੁੰਡਿਆਂ ਦੇ ਹੱਥ ਦੇ ਵਿੱਚ ਹੈ। ਸਵਾਲ ਇਹ ਖੜਾ ਹੁੰਦਾ ਹੈ ਕਿ ਇਹਨਾਂ ਪ੍ਰਾਈਵੇਟ ਮੁੰਡਿਆਂ ਨੂੰ ਤਨਖਾਹ ਕੌਣ ਦਿੰਦਾ ਹੈ, ਸੈਲਰੀ ਇਹਨਾਂ ਨੂੰ ਕਿੱਥੋਂ ਮਿਲਦੀ ਹੈ, ਇਹਨਾਂ ਦੇ ਘਰ ਦਾ ਖਰਚਾ ਜਿਹੜਾ ਕਿੱਥੋਂ ਚੱਲਦਾ ਹੈ। ਸੂਤਰਾਂ ਦੇ ਮੁਤਾਬਿਕ ਕਿ ਪਟਵਾਰੀ ਸਾਹਿਬ ਨੇ ਇੱਥੇ ਚਾਰ ਆਪਣੇ ਸੈਕਟਰੀ ਆ ਜਿਹੜੇ ਰੱਖੇ ਹੋਏ ਨੇ, ਉਹ ਸੈਕਟਰੀ ਨੇ ਜਿਹੜੇ ਅੰਦਰ ਕੰਮ ਕਰਦੇ ਨੇ ਔਰ ਲੋਕਾਂ ਦਾ ਇੱਥੇ ਬੁਰਾ ਹਾਲ ਹੈ। ਸਵੇਰ ਤੋਂ ਆ ਕੇ ਗਰਮੀ ਦੇ ਵਿੱਚ ਇੱਥੇ ਖੜ ਜਾਂਦੇ ਨੇ। ਇੱਥੇ ਪਟਵਾਰੀ ਸਾਹਿਬ ਨਹੀਂ ਮਿਲਦੇ, ਜਾਂ ਤਾਂ ਫਿਰ ਇੱਥੇ ਜਿੰਦਾ ਲਟਕਿਆ ਹੋਇਆ ਮਿਲਦਾ ਹੁੰਦਾ। ਇੱਥੇ ਕੰਮ ਕਰਦੇ?
ਮੈਂ ਤਾਂ ਇੱਥੇ ਕੰਮ ਕਰਾਉਣ ਆਇਆ ਵਾਂ। ਹਾਂ, ਮੈਂ ਤਾਂ ਕੋਈ ਆਪਣਾ ਰਿਕਾਰਡ ਦੇਖ ਰਿਹਾ ਸੀ ਆਪਣਾ।
ਤੁਸੀਂ ਤਾਂ ਅੰਦਰ ਕੰਮ ਕਰਦੇ ਪਏ? ਸੂਤਰਾਂ ਦੇ ਮੁਤਾਬਿਕ ਕਿ ਅਗਰ ਕਿਸੇ ਨੇ ਫਰਦ ਬਣਾਉਣੀ ਹੈ ਜਾਂ ਜਿਸ ਪੇਪਰ ਦੇ ਉੱਤੇ ਪਟਵਾਰੀ ਦੇ ਸਿਗਨੇਚਰ ਚਾਹੀਦੇ ਨੇ, ਤਾਂ ਇੱਥੋਂ ਕਾਗਜ਼ ਬਣ ਕੇ ਤਿਆਰ ਹੋ ਕੇ ਮੁੰਡਾ ਇੱਕ ਬਾਹਰ ਨੂੰ ਲੈ ਕੇ ਜਾਂਦਾ ਹੈ ਤੇ ਪਟਵਾਰੀ ਸਾਹਿਬ ਦੇ ਸਿਗਨੇਚਰ ਕਰਵਾ ਕੇ ਦੁਬਾਰਾ ਡਾਕੂਮੈਂਟਸ ਨੇ ਇੱਥੇ ਆ ਜਾਂਦੇ ਨੇ। ਸਰਕਾਰੀ ਰਿਕਾਰਡ ਪ੍ਰਾਈਵੇਟ ਮੁੰਡਿਆਂ ਦੇ ਹੱਥ 'ਚ ਦੇਣਾ, ਕਿਉਂਕਿ ਭਗਵੰਤ ਮਾਨ ਸਾਹਿਬ ਹੋਰਾਂ ਨੇ ਸਾਫ਼ ਆਰਡਰ ਕੀਤੇ ਹੋਏ ਨੇ, ਕੋਈ ਵੀ ਪਟਵਾਰੀ ਆਪਣੇ ਨਾਲ ਕੋਈ ਵੀ ਮੁੰਡਾ ਸਹਾਇਕ ਤੌਰ ਤੇ ਨਹੀਂ ਰੱਖ ਸਕਦਾ।
ਚੌਂਕੀਦਾਰ ਵੀਰ ਜੀ ਸਰਕਾਰੀ ਹੁੰਦਾ।
ਇਹਦੇ ਪਟਵਾਰੀ ਦੀ ਬਦਲੀ ਕਰਦੇ ਆ, ਕਿਉਂਕਿ ਲੋਕਾਂ ਦੇ ਰੋਲਣ ਲਈ ਥੋੜੀ ਆ।
ਹਾਂਜੀ ਹਾਂਜੀ।
ਤੇ ਜਿਹੜੇ ਮੁੰਡੇ ਆ ਇਹਨਾਂ ਦਾ ਵੀ ਕਰਦੇ ਆ ਹੱਲ, ਕਿਉਂਕਿ ਮੁੰਡੇ ਤੇ ਰੱਖ ਹੀ ਨਹੀਂ ਸਕਦੇ।
ਭਾਜੀ, ਪਟਵਾਰੀ ਸਾਹਿਬ
ਆ ਰਿਹਾ, ਆ ਰਿਹਾ।
ਕਿੰਨੇ ਵਜੇ ਪਟਵਾਰਖਾਨਾ?
ਪਟਵਾਰਖਾਨਾ ਖੋਲ ਲੈਂਦੇ, ਅੱਜ ਤੱਕ ਕੋਈ ਹੈਗੀ, ਖੋਲ ਲੈਂਦੇ ਦਸ ਕੁ ਵਜੇ।
ਤੁਸੀਂ ਇੱਥੇ
ਦੱਸੋ।
ਇੱਥੇ ਕੰਮ ਕਰਦੇ?
ਮੈਂ ਤਾਂ ਇੱਥੇ ਕੰਮ ਕਰਾਉਣ ਆਇਆ ਵਾਂ। ਹਾਂ, ਮੈਂ ਤਾਂ ਕੋਈ ਆਪਣਾ ਰਿਕਾਰਡ ਦੇਖ ਰਿਹਾ ਸੀ ਆਪਣਾ।
ਤੁਸੀਂ ਤਾਂ ਅੰਦਰ ਕੰਮ ਕਰਦੇ ਪਏ? ਸਤਿ ਸ਼੍ਰੀ ਅਕਾਲ, prime uday ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ, ਮੌਜੂਦ ਹਾਂ ludhiana ਦੇ ਢੰਡਾਰੀ ਕਲਾਂ ਪਟਵਾਰਖਾਨੇ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਐਮ ਐਲ ਏ ਸਾਹਿਬ ਕੋਲ ਇੱਕ ਸ਼ਿਕਾਇਤ ਪਹੁੰਚੀ ਹੈ ਕਿ ਬਾਰਾਂ ਸਾਢੇ ਬਾਰਾਂ ਤੋਂ ਪਹਿਲਾਂ ਇਹ ਪਟਵਾਰਖਾਨਾ ਜਿਹੜਾ ਨਹੀਂ ਖੁੱਲ੍ਹਦਾ ਹੈ ਤੇ ਇੱਥੇ ਪਟਵਾਰਖਾਨੇ ਪਟਵਾਰਖਾਨੇ ਦੇ ਵਿੱਚ ਪਟਵਾਰੀ ਸਾਹਿਬ ਮੌਜੂਦ ਨਹੀਂ ਹੁੰਦੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦੇਖਿਓ ਹੁਣ ਮੁੰਡੇ ਬਾਹਰ ਨਿਕਲਣਗੇ, ਜਿਹੜੇ ਮੁੰਡੇ ਇੱਥੇ ਕੰਮ ਕਰਦੇ ਨੇ।
ਦੱਸਿਆ ਜਾ ਰਿਹਾ ਸੂਤਰਾਂ ਦੇ ਮੁਤਾਬਿਕ ਕਿ ਕਿ ਪਟਵਾਰੀ ਸਾਹਿਬ ਨੇ ਇੱਥੇ ਚਾਰ ਆਪਣੇ ਸੈਕਟਰੀ ਆ ਜਿਹੜੇ ਰੱਖੇ ਹੋਏ ਨੇ, ਉਹ ਸੈਕਟਰੀ ਨੇ ਜਿਹੜੇ ਅੰਦਰ ਕੰਮ ਕਰਦੇ ਨੇ ਔਰ ਲੋਕਾਂ ਦਾ ਇੱਥੇ ਬੁਰਾ ਹਾਲ ਹੈ। ਸਵੇਰ ਤੋਂ ਆ ਕੇ ਗਰਮੀ ਦੇ ਵਿੱਚ ਇੱਥੇ ਖੜ੍ਹ ਜਾਂਦੇ ਨੇ, ਇੱਥੇ ਪਟਵਾਰੀ ਸਾਹਿਬ ਨਹੀਂ ਮਿਲਦੇ, ਜਾਂ ਤਾਂ ਫਿਰ ਇੱਥੇ ਜਿੰਦਾ ਲਟਕਿਆ ਹੋਇਆ ਮਿਲਦਾ ਹੁੰਦਾ। ਤੇ ਐਮ ਐਲ ਏ ਸਾਹਿਬ ਕੋਲ ਜਿਹੜੀ ਸ਼ਿਕਾਇਤ ਪਹੁੰਚੀ ਉਹ 'ਚ ਇਹ ਦੱਸਿਆ ਜਾ ਰਿਹਾ ਹੈ ਕਿ ਬਾਰਾਂ ਸਾਢੇ ਬਾਰਾਂ ਤੋਂ ਪਹਿਲਾਂ ਪਟਵਾਰਖਾਨਾ ਹੈ ਜਿਹੜਾ ਨਹੀਂ ਖੁੱਲ੍ਹਦਾ ਤੇ ਲੋਕ ਨੇ ਜਿਹੜੇ ਬਹੁਤ ਖੱਜਲ ਖਰਾਬ ਨੇ ਜਿਹੜੇ ਹੋ ਰਹੇ ਨੇ। ਭਾਜੀ, ਪਟਵਾਰੀ ਸਾਹਿਬ ਕਿੱਥੇ?
ਆ ਰਿਹਾ ਪਟਵਾਰੀ, ਆ ਰਿਹਾ। ਕੋਈ
ਕਿੰਨੇ ਵਜੇ ਪਟਵਾਰਖਾਨਾ ਖੁੱਲ੍ਹਦਾ?
ਪਟਵਾਰਖਾਨਾ ਖੋਲ੍ਹ ਲੈਂਦੇ, ਅੱਜ ਤੱਕ ਕੋਈ ਹੈਗੀ ਖੋਲ੍ਹ ਲੈਂਦੇ ਦਸ ਕੁ ਵਜੇ।
ਤੁਸੀਂ ਇੱਥੇ ਹੀ ਹੁੰਦੇ ਹੋ?
ਦੱਸੋ।
ਤੁਸੀਂ ਇੱਥੇ ਕੰਮ ਕਰਦੇ ਹੋ?
ਮੈਂ ਤਾਂ ਇੱਥੇ ਕੰਮ ਕਰਾਉਣ ਆਇਆ ਵਾਂ।
ਕੰਮ ਕਰਾਉਣ ਆਏ ਹੋ?
ਹਾਂ, ਉਹ ਮੈਂ ਤਾਂ ਕੋਈ ਆਪਣਾ ਰਿਕਾਰਡ ਦੇਖ ਰਿਹਾ ਸੀ ਆਪਣਾ ਦਾ।
ਤੁਸੀਂ ਤਾਂ ਅੰਦਰ ਕੰਮ ਕਰਦੇ ਪਏ ਤੁਸੀਂ। ਆ ਸੋ ਤੁਹਾਨੂੰ ਦੱਸ ਦਈਏ ਕਿ ਪਟਵਾਰਖਾਨੇ ਦੇ ਵਿੱਚ ਇਸ ਟਾਈਮ ਅਸੀਂ ਮੌਜੂਦ ਹੈ। ਪਟਵਾਰਖਾਨਾ ਇੱਧਰੋਂ ਜਿਹੜਾ ਖਾਲੀ ਹੋ ਚੁੱਕਿਆ ਹੈ। ਇਹ ਸਰਕਾਰੀ ਰਿਕਾਰਡ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਖੁੱਲਿਆ ਹੋਇਆ, ਸਰਕਾਰੀ ਰਿਕਾਰਡ ਖੁੱਲਿਆ ਹੋਇਆ ਔਰ ਕੰਮ ਹੋ ਰਿਹਾ। ਇਹ ਫਰਦਾਂ ਨੇ ਜੀ, ਫਰਦਾਂ ਨਵੀਆਂ ਬਣਦੀਆਂ ਪਈਆਂ ਨੇ ਇੱਥੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਹ ਅਲਮਾਰੀ ਵੀ ਖੁੱਲ੍ਹੀ ਹੈ, ਇੱਧਰ ਵੀ ਫਰਦਾਂ ਬਣਦੀਆਂ ਪਈਆਂ। ਇਹ ਸਾਰਾ ਸਰਕਾਰੀ ਰਿਕਾਰਡ ਆ ਜਿਹੜਾ ਪ੍ਰਾਈਵੇਟ ਮੁੰਡਿਆਂ ਦੇ ਹੱਥ ਦੇ ਵਿੱਚ ਹੈ। ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਇਹਨਾਂ ਪ੍ਰਾਈਵੇਟ ਮੁੰਡਿਆਂ ਨੂੰ ਤਨਖਾਹ ਕੌਣ ਦਿੰਦਾ ਹੈ, ਸੈਲਰੀ ਇਹਨਾਂ ਨੂੰ ਕਿੱਥੋਂ ਮਿਲਦੀ ਹੈ, ਇਹਨਾਂ ਦੇ ਘਰ ਦਾ ਖਰਚਾ ਜਿਹੜਾ ਕਿੱਥੋਂ ਚੱਲਦਾ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਸ ਪਟਵਾਰਖਾਨੇ ਦੇ ਵਿੱਚ ਨਾ ਤਾਂ ਲੋਕਾਂ ਦੇ ਖੜ੍ਹਨ ਬੈਠਣ ਦੀ ਸੁਵਿਧਾ ਹੈ, ਨਾ ਹੀ ਪੀਣ ਵਾਲੇ ਪਾਣੀ ਦੀ ਸੁਵਿਧਾ ਹੈ। ਇੱਕ ਪੱਖਾ ਲੱਗਿਆ, ਉਹ ਵੀ ਅੰਦਰਲੇ ਪਾਸੇ ਪੱਖੇ ਜਿਹੜੇ ਲੱਗੇ ਹੋਏ ਨੇ ਦੋ ਸਿਰਫ, ਉਹ ਵੀ ਇੱਥੇ ਪੀਣ ਵਾਲਾ ਪਾਣੀ ਤੱਕ ਲੋਕਾਂ ਦੇ ਲਈ ਮੌਜੂਦ ਨਹੀਂ ਹੈ। ਇਹ ਸਰਕਾਰੀ ਰਿਕਾਰਡ ਤੁਸੀਂ ਦੇਖ ਸਕਦੇ ਹੋ ਖੁੱਲਿਆ ਹੋਇਆ ਔਰ ਐਮ ਐਲ ਏ ਸਾਹਿਬ ਕੋਲ ਇੱਕ ਸ਼ਿਕਾਇਤ ਆ ਜਿਹੜੀ ਪਹੁੰਚੀ ਹੈ ਕਿ ਇਹ ਪਟਵਾਰਖਾਨਾ ਬਾਰਾਂ ਸਾਢੇ ਬਾਰਾਂ ਵਜੇ ਤੱਕ ਇਹ ਪਟਵਾਰਖਾਨਾ ਜਿਹੜਾ ਨਹੀਂ ਖੁੱਲ੍ਹਦਾ ਹੈ। ਅਸੀਂ ਵੀ ਜਦੋਂ ਇੱਥੇ ਅੰਦਰ ਵੜੇ ਹਾਂ ਤੇ ਇੱਥੇ ਪ੍ਰਾਈਵੇਟ ਮੁੰਡੇ ਹੀ ਕੰਮ ਹੈ ਜਿਹੜਾ ਕਰਦੇ ਪਏ ਸੀ। ਸਰਕਾਰੀ ਰਿਕਾਰਡ ਖੁੱਲਿਆ ਹੋਇਆ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੈ। ਇਹ ਤਸਵੀਰਾਂ ਨੇ ਜਿਹੜੀਆਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਉਹ ਵੀ ਇਹ ਵੀ ਦੱਸਿਆ ਜਾ ਰਿਹਾ ਸੂਤਰਾਂ ਦੇ ਮੁਤਾਬਿਕ ਕਿ ਅਗਰ ਕਿਸੇ ਨੇ ਫਰਦ ਬਣਾਉਣੀ ਹੈ ਜਾਂ ਜਿਸ ਪੇਪਰ ਦੇ ਉੱਤੇ ਪਟਵਾਰੀ ਦੇ ਸਿਗਨੇਚਰ ਚਾਹੀਦੇ ਨੇ ਤਾਂ ਇੱਥੋਂ ਕਾਗਜ਼ ਬਣ ਕੇ ਤਿਆਰ ਹੋ ਕੇ ਮੁੰਡਾ ਇੱਕ ਬਾਹਰ ਨੂੰ ਲੈ ਕੇ ਜਾਂਦਾ ਹੈ ਤੇ ਪਟਵਾਰੀ ਸਾਹਿਬ ਦੇ ਸਿਗਨੇਚਰ ਕਰਵਾ ਕੇ ਦੁਬਾਰਾ ਡਾਕੂਮੈਂਟਸ ਨੇ ਇੱਥੇ ਆ ਜਾਂਦੇ ਨੇ। ਫਿਲਹਾਲ ਇਹ ਪਟਵਾਰਖਾਨਾ ਜਿਹੜਾ ਅੰਦਰੋਂ ਖਾਲੀ ਹੋ ਚੁੱਕਿਆ, ਇੱਥੇ ਲੋਕ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਅੰਕਲ, ਤੁਸੀਂ ਇੱਥੇ ਕੰਮ ਕਰਾਉਣਾ ਹੈ? ਕੀ ਕੰਮ ਹੈ ਤੁਹਾਡਾ?
ਹਾਂਜੀ ਹਾਂਜੀ ਫਰਦ ਲੈਣ ਆਏ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਾਡਾ ਇੱਥੇ ਤਾਂ ਕੋਈ ਟਾਈਮ ਨਹੀਂ, ਚਮਕੌਰ ਛੱਡ ਕੇ ਗਿਆ ਵਾ।
ਨਹੀਂ, ਤੁਹਾਨੂੰ ਅੱਜ ਅੱਜ ਕਿੰਨੇ ਵਜੇ ਦੇ ਆਏ ਹੋਏ ਹੋ?
ਸਾਨੂੰ ਤਾਂ ਅੱਧਾ ਪੌਣਾ ਘੰਟਾ ਹੋਇਆ।
ਅੱਧਾ ਪੌਣਾ ਘੰਟਾ ਹੋਇਆ। ਭਾਜੀ, ਕਿੰਨੇ ਵਜੇ ਆਏ ਹੋਏ ਹੋ ਤੁਸੀਂ? ਤੁਸੀਂ ਕਿੰਨੇ ਵਜੇ ਆਏ ਹੋ?
ਪੰਜ ਮਿੰਟ ਹੋਏ ਹੁਣ ਤਾਂ।
ਪੰਜ ਮਿੰਟ ਹੋਏ।
ਮੈਨੂੰ ਵੀ ਪੰਜ ਮਿੰਟ ਹੋਏ।
ਪੰਜ ਮਿੰਟ ਹੋਇਆ, ਸਾਰਿਆਂ ਨੂੰ ਪੰਜ ਮਿੰਟ ਹੋਇਆ ਜੀ। ਇਹ ਭੀੜ ਤੁਸੀਂ ਦੇਖ ਸਕਦੇ ਹੋ। ਇਹ ਸ਼ਿਕਾਇਤ ਜਿਹੜੀ ਐਮ ਐਲ ਏ ਸਾਹਿਬ ਕੋਲ ਪਹੁੰਚੀ ਹੈ। ਆਪ ਕਿੰਨੇ ਵਜੇ ਆਏ?
पाँच अभी अभी आया हूँ जी, आधा घंटा।
ਤੁਸੀਂ ਆਏ ਹੋ।
ਕਿੰਨੇ ਵਜੇ ਆਏ ਤੁਸੀਂ?
ਹੁਣੇ ਆਇਆ।
ਤੁਸੀਂ ਵੀ ਹੁਣੇ ਆਏ ਹੋ। ਇਹ ਸਾਰੇ ਹੁਣੇ ਆਏ ਨੇ ਜੀ। ਹੁਣ ਗੱਲ ਇਹ ਹੈ ਕਿ ਇੱਕ ਨਿੱਜੀ ਅਖਬਾਰ ਦੇ ਵਿੱਚ ਅੱਜ ਦੀ ਇੱਕ ਖਬਰ ਵੀ ਜਿਹੜੀ ਪ੍ਰਕਾਸ਼ਿਤ ਹੋਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਇਸ ਪਟਵਾਰਖਾਨੇ ਦੇ ਖੁੱਲ੍ਹਣ ਦਾ ਸਮਾਂ ਹੈ ਜਿਹੜਾ ਬਾਰਾਂ ਸਾਢੇ ਬਾਰਾਂ ਹੁੰਦਾ ਹੈ ਤੇ ਉਦੋਂ ਤੱਕ ਲੋਕ ਇੱਥੇ ਖੜ੍ਹੇ ਰਹਿੰਦੇ ਨੇ। ਇੰਨੀ ਗਰਮੀ ਹੈ ਜਿਹੜੀ ਪੰਤਾਲੀ ਡਿਗਰੀ ਦੀ ਗਰਮੀ, ਪੰਤਾਲੀ ਡਿਗਰੀ ਪਲੱਸ ਗਰਮੀ ਜਿਹੜੀ ਪੈ ਰਹੀ ਹੈ, ਇੱਥੇ ਨਾ ਤਾਂ ਖੜ੍ਹਨ ਬੈਠਣ ਦੀ ਜਗ੍ਹਾ ਹੈ ਔਰ ਨਾ ਹੀ ਪੀਣ ਵਾਲੇ ਪਾਣੀ ਦੀ ਇੱਥੇ ਸੁਵਿਧਾ ਹੈਗੀ ਹੈ। ਹੁਣ ਦੱਸ ਦਈਏ ਕਿ ਇੱਥੇ ਪ੍ਰਾਈਵੇਟ ਤੌਰ 'ਤੇ ਚਾਰ ਲੜਕੇ ਜਿਹੜੇ ਬੈਠਦੇ ਨੇ, ਉਹੀ ਪਟਵਾਰੀ ਸਾਹਿਬ ਦੇ ਜਿਹੜੇ ਸੈਕਟਰੀ ਨੇ ਉਹੀ ਇੱਥੇ ਕੰਮ ਕਾਰ ਸੰਭਾਲਦੇ ਨੇ, ਉਹੀ ਇੱਥੋਂ ਡਾਕੂਮੈਂਟ ਲੈ ਕੇ ਜਾਂਦੇ ਨੇ, ਪਟਵਾਰੀ ਸਾਹਿਬ ਦੇ ਸਾਈਨ ਹੁੰਦੇ ਨੇ ਤੇ ਫਿਰ ਡਾਕੂਮੈਂਟਸ ਇੱਥੇ ਵਾਪਸ ਆਉਂਦੇ ਨੇ। ਫਿਲਹਾਲ ਇਸ ਮਾਮਲੇ ਦੀ ਸ਼ਿਕਾਇਤ ਹੈ ਜਿਹੜੀ ਐਮ ਐਲ ਏ ਸਾਹਿਬ ਕੋਲ ਪਹੁੰਚੀ ਹੈ ਤੇ ਸੰਬੰਧਿਤ ਏਰੀਏ ਦੇ ਜਿਹੜੇ ਐਮ ਐਲ ਏ ਸਾਹਿਬ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਕਿ ਇਸ ਪਟਵਾਰਖਾਨੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਹੈ। ਸਭ ਤੋਂ ਵੱਡੀ ਗੱਲ ਕਿ ਪਟਵਾਰੀ ਸਾਹਿਬ ਇੱਥੇ ਮੌਜੂਦ ਨਹੀਂ ਹੁੰਦੇ। ਤਾਂ ਦੇਖਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਸੋ ਪਟਵਾਰੀ ਸਾਹਿਬ ਆ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਪਟਵਾਰੀ ਸਾਹਿਬ, ਸਤਿ ਸ਼੍ਰੀ ਅਕਾਲ। ਸਰ, ਐਮ ਐਲ ਏ ਸਾਹਿਬ ਕੋਲ ਸ਼ਿਕਾਇਤ ਪਹੁੰਚੀ ਹੈ ਕਿ ਤੁਸੀਂ ਇੱਥੇ ਅਵੇਲੇਬਲ ਨਹੀਂ ਹੁੰਦੇ ਔਰ ਬਾਰਾਂ ਸਾਢੇ ਬਾਰਾਂ ਤੱਕ ਇਹ ਪਟਵਾਰਖਾਨਾ ਨਹੀਂ ਖੁੱਲ੍ਹਦਾ।
ਬਾਈ ਜੀ, ਜੇ ਉਰੇ ਹੁੰਦੇ ਆ ਤਾਂ ਹੀ ਫਰਦਾਂ ਜਾ ਰਹੀਆਂ ਨੇ। ਜੇ ਉਰੇ
ਨਹੀਂ, ਫਰਦਾਂ ਤਾਂ ਇੱਕ ਲੜਕਾ ਇੱਥੋਂ ਬਣਾ ਕੇ ਲੈ ਜਾਂਦਾ ਬਾਹਰ, ਫਿਰ ਤੁਹਾਡੇ ਸਾਈਨ ਕੀਤੇ ਹੋਏ ਡਾਕੂਮੈਂਟ ਇੱਥੇ ਵਾਪਸ ਆ ਜਾਂਦੇ।
ਜੇ ਹੁਣ ਮੈਂ ਉਰੇ ਪੰਪ 'ਤੇ ਸੀਗਾ, ਬਾਥਰੂਮ ਕਰਨ ਗਿਆ, ਅਤੇ ਇਹਦੇ 'ਚ ਵੀ ਕੋਈ ਪ੍ਰੋਬਲਮ ਆ? ਦੱਸੋ ਮੈਨੂੰ।
ਅੱਜ ਦੀ ਹੀ ਸ਼ਿਕਾਇਤ ਹੈ ਜੀ, ਐਮ ਐਲ ਏ ਸਾਹਿਬ ਕੋਲ ਬੰਦੇ ਬੈਠੇ ਸੀਗੇ, ਉਹ ਸ਼ਿਕਾਇਤ ਲੈ ਕੇ ਪਹੁੰਚੇ ਨੇ ਕਿ ਬਾਰਾਂ ਸਾਢੇ ਬਾਰਾਂ ਤੋਂ ਪਹਿਲਾਂ ਪਟਵਾਰਖਾਨਾ ਨਹੀਂ ਖੁੱਲ੍ਹਦਾ।
ਕਿੰਨੀਆਂ ਫਰਦਾਂ ਨੇ ਦੇਖੋ।
ਅੱਜ ਤੁਹਾਡੇ ਪਟਵਾਰਖਾਨੇ ਦੀ ਇੱਕ ਨਿੱਜੀ ਅਖਬਾਰ 'ਚ ਖਬਰ ਵੀ ਪ੍ਰਕਾਸ਼ਿਤ ਹੋਈ ਹੈ। ਤੁਸੀਂ
ਬਾਈ ਜੀ, ਕਿੰਨੀਆਂ ਫਰਦਾਂ ਗਈਆਂ ਨੇ ਸਵੇਰ ਦੀਆਂ, ਤੁਸੀਂ ਇਹ ਤਾਂ ਚੈੱਕ ਕਰ ਸਕਦੇ ਹੋ।
ਕਿੰਨੀਆਂ ਗਈਆਂ?
ਦੇਖ ਲਓ ਤੁਸੀਂ ਆਪੇ, ਘੱਟੋ ਘੱਟ ਸੱਠ ਸੱਤਰ ਫਰਦਾਂ ਗਈਆਂ ਹੋਣਗੀਆਂ।
ਤੁਸੀਂ ਸਾਈਡ 'ਤੇ ਕਿਤੇ ਏਸੀ ਉਸੀ 'ਚ ਬੈਠੇ
ਆਹ ਏ ਸੀ ਵਾਲੇ ਹੈਗੇ ਨੇ ਬਾਈ ਜੀ, ਆਹ ਦੇਖੋ, ਆਹ ਤੁਸੀਂ ਆਪ ਦੇਖ ਸਕਦੇ ਹੋ।
ਨਹੀਂ, ਫਿਰ ਲੋਕ ਐਮ ਐਲ ਏ ਕੋਲ ਸ਼ਿਕਾਇਤ ਲੈ ਕੇ ਕਿਉਂ ਪਹੁੰਚਦੇ ਨੇ ਕਿ ਇੱਥੇ ਪਟਵਾਰੀ ਸਾਹਿਬ ਅਵੇਲੇਬਲ ਨਹੀਂ ਹੁੰਦੇ, ਪਟਵਾਰਖਾਨਾ ਬਾਰਾਂ ਵਜੇ ਤੱਕ ਖੁੱਲ੍ਹਦਾ ਨਹੀਂ ਹੈ?
ਉਹ ਬਾਈ ਜੀ, ਕੌਣ ਕਹਿੰਦਾ ਨਹੀਂ ਖੁੱਲਦਾ? ਆਹ ਲਓ।
ਕਿੰਨੇ ਵਜੇ ਖੁੱਲ੍ਹਦਾ ਜੀ?
ਪਟਵਾਰਖਾਨਾ ਰੋਜ਼ ਹੀ ਖੁੱਲਦਾ ਜੀ, ਪਟਵਾਰਖਾਨਾ ਰੋਜ਼ ਹੀ ਖੁੱਲਦਾ ਜੀ, ਰੋਜ਼ ਹੀ ਕੰਮ ਹੁੰਦਾ। ਦਸ ਸਾਢੇ ਦਸ ਵਜੇ ਦਫ਼ਤਰ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਰਿੰਦਰ, ਸੁਰਿੰਦਰ ਹੈ ਜੀ, ਸੁਰਿੰਦਰ।
ਤੁਸੀਂ ਕੀ ਕੰਮ ਕਰਦੇ
ਕੁਛ ਨਹੀਂ ਸਰ, ਮੈਂ ਫਰਦ ਲੈਣ ਆਇਆ ਸੀ ਆਪਦੀ।
ਹੋ? ਫਰਦ ਲੈਣ ਆਏ ਹੋ?
ਮੈਂ ਸੁਰਿੰਦਰ ਜੀ। ਸਰ, ਮੀਨਾਕਸ਼ੀ। ਹਾਂਜੀ ਹਾਂਜੀ, ਆ ਰਹੀ ਸਰ।
ਲਿਆਓ ਦਿਖਾਓ, ਦੇਖਿਓ ਜੀ।
ਹਾਂਜੀ,
ਕਿਸ ਨਾਮ ਦੀ ਫਰਦ ਕਹਿ ਰਹੇ ਹੋ?
ਮੀਨਾਕਸ਼ੀ ਦੇ ਆਹ ਦੇਖੋ ਬਣੀ ਹੋਈ ਆ, ਆਹ ਦੇਖੋ, ਆਹ ਮੇਰੀ ਬਾਈ ਜੀ ਢੰਡਾਰੀ ਕਲਾਂ ਦੀ ਫਰਦ ਉੱਨੀ।
ਇਹ ਅੱਜ ਦੀ ਬਣੀ ਹੋਈ ਹੈ? ਕਿਉਂ ਨਹੀਂ?
ਠੀਕ ਹੈ ਜੀ, ਤੁਹਾਡੀ ਅੱਜ ਦੀ ਫਰਦ ਬਣ ਗਈ, ਤੇ ਜਿਹੜੇ ਬਾਕੀ ਲੋਕ ਪਰੇਸ਼ਾਨ ਹੋ ਰਹੇ ਨੇ ਉਹਨਾਂ
ਬਾਕੀਆਂ ਨੂੰ ਬਾਕੀਆਂ ਨੂੰ ਪੁੱਛ ਲਓ ਸਰ, ਬਾਕੀਆਂ ਤੋਂ
ਬਾਕੀ ਲੋਕ। ਸਰ, ਤੁਹਾਡਾ ਨਾਮ ਕੀ ਹੈ? ਤੁਹਾਡਾ ਨਾਮ ਕੀ ਹੈ?
ਮੇਰਾ ਮੇਰਾ ਨਾਮ ਮੋਹਿਤ ਸ਼ਰਮਾ, ਮੇਰਾ ਨਾਮ ਮੋਹਿਤ ਸ਼ਰਮਾ ਹੈ।
ਤੁਸੀਂ ਕੀ ਕੰਮ ਕਰਦੇ ਹੋ?
ਮੇਰੀ ਆਪਣੀ ਫੈਕਟਰੀ ਹੈ। ਠੀਕ ਹੈ ਜੀ, ਮੈਂ ਇੰਤਕਾਲ ਚੜ੍ਹਾਉਣ ਆਇਆ, ਸਰ ਨੂੰ ਕਿਹਾ ਕਿ ਸਰ ਇੰਤਕਾਲ ਚੜ੍ਹਾ ਦਿਓ, ਇਹਨਾਂ ਨੇ ਇਹਦੇ ਥੱਲੇ ਰੱਖ ਲਿਆ। ਕਹਿੰਦੇ ਮੈਂ ਬਾਥਰੂਮ ਜਾ ਕੇ ਆਇਆ ਬੇਟਾ, ਦੋ ਮਿੰਟ 'ਚ ਕਰ।
ਕਿਸ ਨਾਂ ਦਾ ਇੰਤਕਾਲ ਹੈ?
ਮੇਰਾ ਮੋਹਿਤ ਸ਼ਰਮਾ।
ਕਿੱਥੇ ਆ ਕਾਗਜ਼?
ਇਹਨਾਂ ਦੇ ਕੋਲ ਹੈ ਜੀ, ਇਹਨਾਂ ਨੇ ਇੱਥੇ ਰੱਖੇ ਸੀ।
ਦਿਖਾਓ ਕਿੱਥੇ ਹੈ।
ਹੁਣ ਮੈਨੂੰ ਕਰਕੇ ਗਏ, ਮੈਂ ਬਾਥਰੂਮ ਜਾ ਕੇ ਆਇਆ।
ਜੀ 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 ਬਿਲਕੁਲ ਬਿਲਕੁਲ ਬਿਲਕੁਲ
ਆਹ ਬਾਕੀ ਬੈਠੇ ਹੋਏ ਨੇ ਜੀ। ਆਹ ਮੇਰੀ ਹੈਂਡ ਰਾਈਟਿੰਗ ਹੈ,
ਜੀ।
ਆਹ ਮੇਰੀ ਉਹ ਹੈਂਡ ਰਾਈਟਿੰਗ ਹੈ ਜੀ। ਆਹ ਦੇਖ ਸਕਦੇ ਹੋ, ਨੰਬਰ ਨੋਟ ਕਰਿਆ ਹੋਇਆ। ਲਓ ਜੀ।
ਆ ਸੋ ਤੁਸੀਂ ਦੇਖ ਸਕਦੇ ਹੋ, ਇੱਕ ਸੱਜਣ ਆਉਂਦੇ ਨੇ ਕਿ ਪਟਵਾਰਖਾਨਾ ਰੋਜ਼ ਖੁੱਲ੍ਹਦਾ ਹੈ ਜੀ, ਮੈਂ ਫਰਦ ਬਣਾਉਣ ਆਇਆ ਸੀ। ਇੱਕ ਸੱਜਣ ਆਉਂਦੇ ਨੇ, ਮੇਰਾ ਇੰਤਕਾਲ ਹੈ ਜੀ, ਪਟਵਾਰਖਾਨਾ ਖੁੱਲ੍ਹਦਾ ਹੈ ਜੀ, ਪਟਵਾਰੀ ਸਾਹਿਬ ਬਾਥਰੂਮ ਕਰਨ ਗਏ ਸੀ, ਚਲੋ ਠੀਕ ਹੈ, ਮੰਨ ਲੈਂਦੇ ਹਾਂ। ਲੇਕਿਨ ਜਿਹੜੇ ਚਾਰ ਤੋਂ ਪੰਜ ਵਿਅਕਤੀ ਐਮ ਐਲ ਏ ਸਾਹਿਬ ਕੋਲ ਪਹੁੰਚੇ ਨੇ, ਸ਼ਿਕਾਇਤ ਲੈ ਕੇ ਜਾਂਦੇ ਨੇ ਆਪਦੀ, ਉਸ ਤੋਂ ਬਾਅਦ ਇੱਕ ਨਿੱਜੀ ਅਖਬਾਰ ਦੇ ਵਿੱਚ ਅੱਜ ਦੀ ਖਬਰ ਵੀ ਪ੍ਰਕਾਸ਼ਿਤ ਹੁੰਦੀ ਹੈ ਇਸੇ ਪਟਵਾਰਖਾਨੇ ਦੀ, ਉਹ ਵੀ ਖਬਰ ਦੇ ਵਿੱਚ ਡਿਸਪਲੇ ਹੈ ਜਿਹੜੀ ਅਸੀਂ ਖਬਰ ਜ਼ਰੂਰ ਕਰਾਂਗੇ, ਇੱਕ ਨਿੱਜੀ ਅਖਬਾਰ ਦੀ ਖਬਰ ਹੈਗੀ ਹੈ। ਉਸ ਤੋਂ ਇਲਾਵਾ ਜੋ ਜੋ ਖਾਮੀਆਂ ਹੁਣ ਤੱਕ ਤੁਹਾਨੂੰ ਵੀਡੀਓ ਦੇ ਵਿੱਚ ਦੱਸੀਆਂ ਨੇ, ਉਸਦੇ ਸਾਰੇ ਜਵਾਬ ਨੇ ਜਿਹੜੇ ਸੰਬੰਧਿਤ ਐਮ ਐਲ ਏ ਸਾਹਿਬ ਕੋਲੋਂ ਲਵਾਂਗੇ ਤੇ ਜਾਣਾਂਗੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਕਿ ਜੋ ਜੋ ਸ਼ਿਕਾਇਤਾਂ ਲੈ ਕੇ ਲੋਕ ਉਹਨਾਂ ਕੋਲੇ ਪਹੁੰਚੇ ਸੀ ਔਰ ਖਬਰਾਂ ਵੀ ਲੱਗੀਆਂ ਨੇ, ਤਾਂ ਉਸ ਬਾਰੇ ਐਮ ਐਲ ਏ ਸਾਹਿਬ ਦਾ ਕੀ ਕਹਿਣਾ ਔਰ ਉਹਦੇ ਉੱਤੇ ਕੀ ਕਾਰਵਾਈ ਹੈ ਜਿਹੜੀ ਕੀਤੀ ਜਾਏਗੀ ਅਗਰ ਕਿਤੇ ਖਾਮੀ ਪਾਈ ਜਾਂਦੀ ਹੈ ਤਾਂ। ਪਟਵਾਰੀ ਸਾਹਿਬ, ਇੱਕ ਸਵਾਲ ਸਾਡਾ ਰਹਿ ਗਿਆ ਕਿ ਜਦੋਂ ਅਸੀਂ ਇੱਥੇ ਐਂਟਰ ਹੋਏ ਹਾਂ, ਚਾਰ ਮੁੰਡੇ ਇੱਥੋਂ ਕੰਮਕਾਰ ਸਾਰਾ ਛੱਡ ਕੇ ਬਾਹਰ ਨਿਕਲੇ ਨੇ, ਉਹ ਕੌਣ ਨੇ?
ਬਾਈ ਜੀ, ਇੱਕ ਸਾਡਾ ਚੌਂਕੀਦਾਰ ਆ, ਉਹ ਜ਼ਰੂਰ ਬਾਹਰ ਗਿਆ, ਉਹਨੇ ਮੈਨੂੰ ਆਵਾਜ਼ ਮਾਰੀ ਹੈ ਵੀ ਤੁਸੀਂ ਬਾਈ ਜੀ ਆ ਜਾਓ, ਵੀ ਐਵੇਂ ਪ੍ਰੈਸ ਰਿਪੋਰਟਰ ਆਏ ਹੋਏ ਨੇ। ਹੋਰ ਐਂ ਤਾਂ ਪਬਲਿਕ ਬਹੁਤ ਆਉਂਦੀ ਹੈ ਜੀ।
ਚਾਰ ਮੁੰਡੇ ਅੰਦਰ ਬੈਠੇ ਕੰਮ ਕਰਦੇ ਸੀ, ਸੂਤਰਾਂ ਤੋਂ ਮੁਤਾਬਿਕ ਇਹ ਵੀ ਪਤਾ ਚੱਲਿਆ ਕਿ ਚਾਰ ਮੁੰਡੇ ਇੱਥੇ ਪੱਕੇ ਪਟਵਾਰਖਾਨੇ 'ਚ ਕੰਮ ਕਰਦੇ ਆ। ਸਰ, ਉਹਨਾਂ ਨੂੰ ਤਨਖਾਹ ਕੌਣ ਦਿੰਦਾ ਹੈ?
ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਜੀ, ਇੱਕ ਚੌਂਕੀਦਾਰ ਹੈ, ਬਲਦੇਵ ਸਿੰਘ ਚੌਂਕੀਦਾਰ ਹੈ। ਬਲਦੇਵ
ਕਿਉਂਕਿ ਸਰਕਾਰੀ ਰਿਕਾਰਡ ਪ੍ਰਾਈਵੇਟ ਮੁੰਡਿਆਂ ਦੇ ਹੱਥ 'ਚ ਦੇਣਾ, ਕਿਉਂਕਿ ਭਗਵੰਤ ਮਾਨ ਸਾਹਿਬ ਹੋਰਾਂ ਨੇ ਸਾਫ਼ ਆਰਡਰ ਕੀਤੇ ਹੋਏ ਨੇ, ਕੋਈ ਵੀ ਪਟਵਾਰੀ ਆਪਣੇ ਨਾਲ ਕੋਈ ਵੀ ਮੁੰਡਾ ਸਹਾਇਕ ਤੌਰ 'ਤੇ ਨਹੀਂ ਰੱਖ ਸਕਦਾ।
ਚੌਂਕੀਦਾਰ ਵੀ ਜੀ ਸਰਕਾਰੀ ਹੁੰਦਾ, ਉਹ ਆ ਗਿਆ ਚੌਂਕੀਦਾਰ ਸਾਡਾ, ਉਹ ਰੱਖਿਆ ਹੋਇਆ। ਉਹ ਸਿਰਫ ਉਹਨੇ ਮੈਨੂੰ ਬਾਹਰ ਜਾ ਕੇ ਆਵਾਜ਼ ਲਾਈ ਹੈ ਵੀ ਬਾਈ ਜੀ ਆ ਜਾਓ, ਮੈਂ ਜਦੇ ਆ ਗਿਆ।
ਮਤਲਬ ਇੱਥੇ ਤੁਸੀਂ ਮੰਨਦੇ ਹੋ ਕਿ ਤੁਹਾਡੇ ਕੋਲੇ ਕੋਈ ਮੁੰਡਾ ਨਹੀਂ ਕੰਮ ਕਰਦਾ?
ਹਾਂਜੀ।
ਸੋ ਪਟਵਾਰੀ ਸਾਹਿਬ ਕਹਿੰਦੇ ਨੇ ਕਿ ਸਾਡੇ ਕੋਲੇ ਕੋਈ ਮੁੰਡਾ ਨਹੀਂ ਕੰਮ ਕਰਦਾ, ਲੇਕਿਨ ਤਸਵੀਰਾਂ ਤੁਸੀਂ ਦੇਖਿਆ ਕਿ ਚਾਰ ਮੁੰਡੇ ਇੱਥੋਂ ਨਿਕਲ ਕੇ ਗਏ ਨੇ। ਸਰਕਾਰੀ ਰਿਕਾਰਡ ਉਹਨਾਂ ਦੇ ਹੱਥਾਂ ਦੇ ਵਿੱਚ ਸੀਗਾ ਔਰ ਉਹ ਕੰਮ ਕਰ ਰਹੇ ਸੀਗੇ। ਸਵਾਲ ਇਹ ਪੈਦਾ ਹੁੰਦਾ ਕਿ ਉਹਨਾਂ ਪ੍ਰਾਈਵੇਟ ਮੁੰਡਿਆਂ ਨੂੰ ਤਨਖਾਹ ਕੌਣ ਦਿੰਦਾ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਹੋਰਾਂ ਨੇ ਸਾਫ਼ ਤੌਰ ਤੇ ਹਦਾਇਤਾਂ ਜਿਹੜੀਆਂ ਕੀਤੀਆਂ ਕਿ ਕੋਈ ਵੀ ਪਟਵਾਰੀ ਆਪਣੇ ਨਾਲ ਸਹਾਇਕ ਤੌਰ ਤੇ ਮੁੰਡਾ ਜਾਂ ਵਿਅਕਤੀ ਜਾਂ ਕੋਈ ਵੀ ਨਹੀਂ ਰੱਖ ਸਕਦਾ। ਇੱਕ ਕਨਗੋ ਹੈ ਜਿਹੜਾ ਕਨਗੋ ਆਪਣੇ ਨਾਲ ਇੱਕ ਪ੍ਰਾਈਵੇਟ ਤੌਰ ਤੇ ਸਹਾਇਕ ਮੁੰਡਾ ਰੱਖ ਸਕਦਾ, ਲੇਕਿਨ ਪਟਵਾਰੀ ਨਹੀਂ ਰੱਖ ਸਕਦੇ। ਇਹ ਸਾਰੀਆਂ ਗੱਲਾਂ ਦੇ ਜਵਾਬ ਹੈ ਜਿਹੜਾ ਐਮਐਲਏ ਸਾਹਿਬ ਤੋਂ ਲਵਾਂਗੇ ਤੇ ਗੱਲਬਾਤ ਕਰਾਂਗੇ ਸੰਬੰਧਿਤ ਐਮਐਲਏ ਸਾਹਿਬ ਦੇ ਨਾਲ। ਇੱਕ ਤਾਂ ਜਿਹੜੀਆਂ ਉਹਨਾਂ ਕੋਲੇ ਸ਼ਿਕਾਇਤਾਂ ਪਹੁੰਚੀਆਂ ਉਸ ਬਾਰੇ, ਤੇ ਦੂਸਰਾ ਇਸ ਪ੍ਰਾਈਵੇਟ ਮੁੰਡਿਆਂ ਦੇ ਇੱਥੇ ਪਟਵਾਰਖਾਨੇ ਦੇ ਵਿੱਚ ਜਿਹੜਾ ਉਹ ਕੰਮ ਕਰਦੇ ਨੇ ਤੇ ਉਸ ਬਾਰੇ। ਸਤਿ ਸ਼੍ਰੀ ਅਕਾਲ ਮੈਮ। ਮੈਮ, ਮੈਂ ਵਿਸ਼ਾਲ ਬੋਲ ਰਿਹਾ ਜੀ prime uday ਚੈਨਲ ਤੋਂ ਜੀ।
ਹਾਂਜੀ।
ਮੈਮ, ਇੱਕ ਜਿਹੜਾ ਆਹ ਗਿਆਸਪੁਰੇ ਪਟਵਾਰਖਾਨਾ ਨਾ ਜੀ, ਇਹਦੀਆਂ ਬੜੀਆਂ ਸ਼ਿਕਾਇਤਾਂ ਕਿ ਇਹ ਪਟਵਾਰਖਾਨਾ ਖੁੱਲ੍ਹਦਾ ਨਹੀਂ ਹੈਗਾ ਜੀ, ਪਟਵਾਰੀ ਸਾਹਿਬ ਮੌਜੂਦ ਨਹੀਂ ਹੁੰਦੇ ਇੱਥੇ। ਅੱਛਾ ਅੱਛਾ ਜੀ। ਤੇ ਇੱਕ ਮੈਮ ਮੈਂ ਹੋਰ ਗੱਲ ਕਰਨੀ ਸੀ ਕਿ ਇੱਥੇ ਜਿਵੇਂ ਲੋਕ ਆਉਂਦੇ ਨੇ ਨਾ, ਇੱਥੇ ਪੀਣ ਵਾਲਾ ਪਾਣੀ ਤੱਕ ਵੀ ਨਹੀਂ ਵਿਵਸਥਾ ਹੈਗੀ ਜੀ, ਇਹਦਾ ਕੋਈ ਹੋ ਸਕਦਾ ਜੀ ਹੱਲ? ਜੀ ਜੀ ਮੈਮ। ਇੱਕ ਮੈਮ ਮੈਂ ਹੋਰ ਗੱਲ ਕਰਨੀ ਸੀ ਕਿ ਇੱਥੇ ਨਾ ਇਹਨਾਂ ਦੇ ਚਾਰ ਪ੍ਰਾਈਵੇਟ ਮੁੰਡੇ ਵੀ ਰੱਖੇ ਹੋਏ ਨੇ ਜੀ। ਜੀ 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 ਮੈਮ, ਧੰਨਵਾਦ ਜੀ ਬਹੁਤ ਬਹੁਤ ਜੀ।
ਕਿਉਂਕਿ ਲੋਕ ਇੱਥੇ ਬਹੁਤ ਪਰੇਸ਼ਾਨ।
ਬਹੁਤ ਪਰੇਸ਼ਾਨ ਨੇ। ਹਾਂਜੀ ਹਾਂਜੀ ਮੈਮ।
ਮੈਂ ਮਿਲ ਕੇ ਆਈ ਹਾਂ।
ਜੀ
ਕਰਦੇ ਆਪਾਂ ਇਹਦਾ ਹੱਲ।
ਜੀ ਜੀ ਮੈਮ, ਜੀ ਮੈਮ, ਧੰਨਵਾਦ ਜੀ ਮੈਮ ਬਹੁਤ ਬਹੁਤ ਜੀ।
ਜੀ ਜੀ। ਇਹਦੇ ਪਟਵਾਰੀ ਦੀ ਬਦਲੀ ਕਰਦੇ ਆ, ਕਿਉਂਕਿ ਲੋਕਾਂ ਦੇ ਰੋਲਣ ਲਈ ਥੋੜ੍ਹੀ ਆ।
ਹਾਂਜੀ ਹਾਂਜੀ।
ਤੇ ਜਿਹੜੇ ਮੁੰਡੇ ਆ ਇਹਨਾਂ ਦਾ ਵੀ ਕਰਦੇ ਆ ਹੱਲ, ਕਿਉਂਕਿ ਮੁੰਡੇ ਤੇ ਰੱਖ ਹੀ ਨਹੀਂ ਸਕਦੇ।
ਬਿਲਕੁਲ ਮੈਮ, ਕਿਉਂਕਿ ਪ੍ਰਾਈਵੇਟ ਮੁੰਡਿਆਂ ਕੋਲੇ ਸਾਰਾ ਸਰਕਾਰੀ ਰਿਕਾਰਡ ਹੈ ਜੀ। ਫਿਰ ਇੱਥੋਂ ਮੈਮ ਡਾਕੂਮੈਂਟ ਬਣਾ ਕੇ ਨਾ ਲੈ ਕੇ ਮੁੰਡਾ ਇੱਕ ਚਲੇ ਜਾਂਦਾ ਜੀ, ਫਿਰ ਸਿਗਨੇਚਰ ਕਿਤੋਂ ਕਰਵਾ ਕੇ ਲੈ ਕੇ ਆਉਂਦੇ ਨੇ ਵਾਪਸ।
ਤੁਸੀਂ ਖਬਰ ਕਰਨ ਆਏ ਹੋ?
ਹਾਂਜੀ ਹਾਂਜੀ ਮੈਮ, ਮੈਂ ਖਬਰ ਕਰਨ ਆਇਆ ਸੀਗਾ ਜੀ।
ਹਾਂ ਹਾਂ।
ਜੀ।
ਠੀਕ ਹੈ।
ਠੀਕ ਹੈ ਮੈਮ, ਧੰਨਵਾਦ ਜੀ ਬਹੁਤ ਬਹੁਤ ਜੀ।
ਜੀ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਵਿਸ਼ਾਲ ਹੈ ਜੀ ਮੈਮ, prime uday ਚੈਨਲ ਤੋਂ ਜੀ।
ਕੋਈ ਗੱਲ ਨਹੀਂ।
ਜੀ ਮੈਮ, thank you ਜੀ।
ਜੀ।
ਕੈਮਰਾਮੈਨ ਮਨਦੀਪ ਦੇ ਨਾਲ ਵਿਸ਼ਾਲ ਸ਼ਾਰਦਾ, prime uday, ludhiana।